ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਉਹੀ ਝੋਟੀ ਹੈ ਬਾਈ ਜੋ ਬੀ ਐਫ ਏ ਮੇਲੇ ਦੀ ਚੈਂਪੀਅਨ ਰਹੀ ਹੈ। ਅ, ਦੋ ਦੰਦ ਦੇ ਵਿੱਚ ਇਸਨੇ ਪੰਦਰਾਂ ਕਿਲੋ ਅੱਠ ਸੌ ਕੁਛ ਗ੍ਰਾਮ ਦੁੱਧ ਦੇ ਕੇ ਜੋ ਦੂਜੇ ਸਥਾਨ ਤੇ ਰਹੀ ਹੈ। ਆਰਡਰ ਕੁਆਲਿਟੀ ਦੇਖ ਸਕਦੇ ਹੋ, ਆਰਡਰ ਦੇ ਉੱਤੇ ਵੇਨ ਦੇਖ ਸਕਦੇ ਹੋ ਬਾਈ, ਬਹੁਤ ਸਾਰੀਆਂ ਵੇਨਾਂ ਆਰਡਰ ਦੇ ਉੱਤੇ। ਤੇ ਅੱਜ ਵੀ ਝੋਟੀ ਚਾਰ ਸਾਢੇ ਚਾਰ ਮਹੀਨਿਆਂ ਦੀ ਸੂਈ ਹੋ ਗਈ ਤੇ ਬਹੁਤ ਵਧੀਆ ਦੁੱਧ ਤੇ ਚੱਲ ਰਹੀ ਹੈ। ਚਲੋ ਪੁੱਤ, ਆਹ ਦੇਖੋ ਜੀ, ਬਹੁਤ ਵਧੀਆ ਦੁੱਧ ਤੇ ਚੱਲ ਰਹੀ ਹੈ। ਤੇ ਅੱਜ ਪਿੰਡ ਵਾਲਿਆਂ ਵੱਲੋਂ ਤੇ ਅ, ਬਾਈ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾ ਰਿਹਾ ਹੈ ਪਿੰਡ ਵਾਲਿਆਂ ਵੱਲੋਂ। ਤੇ ਆਹ ਦੇਖੋ ਜੀ, ਸਾਰੇ ਪਹੁੰਚੇ ਹੋਏ ਨੇ। ਅ, ਕੁਛ ਦਿਨ ਥੋੜਾ ਲੇਟ ਜ਼ਰੂਰ ਨੇ ਬਾਈ, ਅ, ਕੁਛ ਵਿਆਹ ਦੇ ਪ੍ਰੋਗਰਾਮ 'ਚ ਉਲਝੇ ਹੋਏ ਸੀ ਤੇ ਇੱਧਰੋਂ ਬਾਬਿਆਂ ਦੇ ਦਿਨ ਚੱਲ ਰਹੇ ਸੀ ਆਪਣੇ, ਅ, ਤੁਸੀਂ ਜੋੜ ਮੇਲਾ ਚੱਲ ਰਿਹਾ ਸੀ ਸਰਹੰਦ ਵਾਲਾ, ਉਸ ਕਰਕੇ ਇਹ ਥੋੜਾ ਲੇਟ ਜ਼ਰੂਰ ਹੋ ਗਏ। ਪਰ ਬਾਈਆਂ ਨੇ ਅ, ਬਾਈਆਂ ਨੇ ਵਿਸ਼ੇਸ਼ ਤੌਰ ਤੇ ਪਿੰਡ ਵਾਲਿਆਂ ਨੂੰ ਵੀ ਆਖੀ ਹੈ ਇਹ ਗੱਲ ਕਿ ਬਈ ਕੋਈ ਵੀ ਅ, ਕੋਈ ਵੀ ਪਸ਼ੂ ਪਾਲਕ ਮੇਲਾ ਜਿੱਤ ਕੇ ਆਏਗਾ ਜਾਂ ਦੁੱਧ ਕਢਵਾ ਕੇ ਆਏਗਾ, ਪਿੰਡ ਵੱਲੋਂ ਅ, ਸਾਰਿਆਂ ਨੂੰ ਬਈ ਖੁੱਲ੍ਹਾ ਸੱਦਾ ਹੈ ਵੀ ਉਸ ਦਾ ਵਿਸ਼ੇਸ਼ ਤੌਰ ਤੇ ਸਾਰਾ ਪਿੰਡ ਰਲ ਕੇ ਸਨਮਾਨ ਕਰਿਆ ਕਰੇਗਾ। ਤੇ ਜਿਵੇਂ ਅੱਜ ਜਸਵਿੰਦਰ ਬਾਈ ਦਾ ਹੋਣਾ ਹੈ। ਤੇ ਆ ਜਾਓ ਬਾਈ, ਖੜੋ ਲਵੇ।
ਆ ਜਾ ਕਿਹੜਾ ਡਰਾ ਜੋਤੀ ਹੁਣ ਆ ਜਾਓ,
ਓਏ ਆ ਜਾ, ਇੱਧਰ ਆ ਜਾਊਗਾ ਬਾਈ।
ਆ ਜਾਓ ਸਾਰੇ
ਆ ਜਾਓ ਸਾਰੇ, ਆ ਜਾਓ ਬਬਲੀ।
ਲਓ ਜੀ, ਸਾਰੇ ਰਲ ਕੇ ਪਿੰਡ ਵਾਲਿਆਂ ਵੱਲੋਂ ਤੇ ਬਾਈ ਦਾ ਸਨਮਾਨ ਕੀਤਾ ਜਾ ਰਿਹਾ ਹੈ।
ਆ ਤਾਇਆ
ਅ, ਝੋਟੀ ਦਾ ਸ਼- ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾ ਰਿਹਾ ਹੈ।
ਆ ਰਿਸ਼ਤੇਦਾਰ ਨੂੰ ਬੁਲਾਓ।
ਤੇ ਆ ਲਓ ਜੀ,
ਆ ਤਾਇਆ ਇੱਧਰ ਆ, ਤਾਇਆ ਆਈ ਉਰੇ ਆ।
ਪੂਰੇ ਪਰਿਵਾਰ ਦੇ ਘਰੇ ਆ ਕੇ ਬਾਈ ਦੇ ਸਨਮਾਨ ਕੀਤਾ ਜਾ ਰਿਹਾ ਹੈ। ਤੇ ਲਓ ਜੀ,
ਆ ਜਾ ਜਸਵਿੰਦਰ ਉਹਨਾਂ।
ਦੇਖੋ ਜੀ, ਆ ਜਾਓ ਬਾਈ, ਹੋਰ ਇੱਧਰ ਨੂੰ ਆ ਜਾਓ। ਆ ਜਾਓ। ਤੇ
ਆ ਜਾਓ, ਆ ਜਾਓ ਗਰੀ, ਆ ਜਾਓ ਇੱਧਰ ਖੜਾ ਨੂੰ ਦੂਜੀ ਰੋਟ ਜਾ।
ਉਹਨੂੰ ਮੂਹਰੇ ਕਰ ਲੈ ਬਾਈ ਨੂੰ। ਲਓ ਜੀ,
ਆ ਜਾਓ ਬਾਈ ਸਾਰੇ।
ਲਓ ਜੀ, ਸਨਮਾਨ ਕੀਤਾ ਜਾ ਰਿਹਾ ਹੈ, ਵਿਸ਼ੇਸ਼ ਸਨਮਾਨ, ਦੋ ਦੰਦ ਝੋਟੀ ਦੁੱਧ ਚਵਾਈ ਬੀ ਐਫ ਏ ਮੇਲਾ ਧਨੌਲਾ, ਪੰਦਰਾਂ ਕਿਲੋ ਅੱਠ ਸੌ ਛਿਆਨਵੇਂ ਗ੍ਰਾਮ ਘਰ ਲਾਈਵ ਚਵਾਈ ਰਿਕਾਰਡ ਸੋਲਾਂ ਕਿਲੋ। ਹਾਂ, ਜੋ ਆਪਾਂ ਨੇ ਘਰੇ ਇਹਦੀ ਲਾਈਵ ਚਵਾਈ ਕਰਾਈ ਸੀ, ਸੋਲਾਂ ਕਿਲੋ ਪੰਜ ਸੌ ਚਾਲੀ ਗ੍ਰਾਮ ਦਾ ਰਿਕਾਰਡ ਹੈ ਬਾਈ। ਮੱਝਾਂ ਗਾਵਾਂ ਵਾਲੇ ਅਗਾਂਹ ਵਧੂ ਕਿਸਾਨ ਗਰੁੱਪ ਸੰਗਤਪੁਰਾ। ਤੇ ਬਾਈਆਂ ਦਾ ਵਿਸ਼ੇਸ਼ ਤੌਰ ਤੇ ਬਈ ਸਾਰਿਆਂ ਨੂੰ ਆਖਿਆ ਗਿਆ ਅੱਗੇ ਵਾਸਤੇ ਵੀ ਜਿਹੜਾ ਭਰਾ ਅ, ਮੇਲੇ ਦੇ ਵਿੱਚੋਂ ਦੁੱਧ ਚਵਾ ਕੇ ਆਵੇਗਾ ਜਾਂ ਵੈਸੇ ਵੀ ਬਾਈ ਦਾ ਕੋਈ ਜਾਨਵਰ ਆ ਮੇਲ- ਅ, ਮੇਲੇ ਤੋਂ ਜਿੱਤ ਕੇ ਆਵੇਗਾ, ਉਸ ਨੂੰ ਸਨਮਾਨ ਕੀਤਾ ਜਾਏਗਾ। ਤੇ ਹਾਂ
ਲੱਖੀ ਆ ਜਾਓ ਮਾੜਾ ਜਿਹਾ।
ਆ ਲੱਗੀ ਓਏ, ਆ ਸਾਰੇ।
ਲਓ ਜੀ, ਨਗਦ ਰਾਸ਼ੀ ਨਾਲ ਵੀ ਸਨਮਾਨ ਕੀਤਾ ਜਾ ਰਿਹਾ ਬਾਈ ਨੂੰ ਤੇ ਪਿੰਡ ਵਾਲਿਆਂ ਵੱਲੋਂ
ਇੱਕੀ ਹਜ਼ਾਰ।
ਨਗਦ ਰਾਸ਼ੀ ਦੇ ਕੇ ਸਨਮਾਨ ਕੀਤਾ ਜਾ ਰਿਹਾ।
ਤੇ ਗਰੁੱਪ ਵੱਲੋਂ ਇੱਕੀ ਹਜ਼ਾਰ ਰੁਪਈਆ ਦੇ ਕੇ ਨਗਦ ਰਾਸ਼ੀ।
ਤੇ ਹਾਂਜੀ, ਗਰੁੱਪ ਵੱਲੋਂ ਇੱਕੀ ਹਜ਼ਾਰ ਰੁਪਈਆ ਨਗਦ ਰਾਸ਼ੀ ਤੇ ਨਾਲ ਕੱਪ ਦਿੱਤੇ ਗਏ ਨੇ। ਤੇ
ਆ ਜਾਓ, ਆਇਓ ਭਾਈ, ਇੱਧਰ ਆ ਜਾਓ ਸਾਡੇ ਤੇ।
ਗਰੁੱਪ ਦਾ ਨਾਮ ਬੋਲ ਦਿਓ।
ਹਾਂ, ਮੱਝਾਂ ਗਾਵਾਂ ਵਾਲੇ ਅਗਾਂਹ ਵਧੂ ਕਿਸਾਨ ਗਰੁੱਪ ਪਿੰਡ ਸੰਗਤਪੁਰਾ ਵੱਲੋਂ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਦਿੱਤੀ ਗਈ ਹੈ ਬਾਈ ਪਿੰਡ ਵੱਲੋਂ।
ਪਸ਼ੂ ਕਿਸਾਨ
ਜਾਣੀ ਬਾਈਆਂ ਦਾ ਜੋ ਗਰੁੱਪ ਬਣਿਆ ਹੋਇਆ ਉਸ ਵੱਲੋਂ ਨਗਦ ਇੱਕੀ ਹਜ਼ਾਰ ਦੀ ਰਾਸ਼ੀ ਦੇ ਕੇ ਬਾਈ ਦਾ ਵਿਸ਼ੇਸ਼ ਤੌਰ 'ਤੇ ਸਨਮਾਨ ਕੀਤਾ ਗਿਆ ਹੈ।
ਗਰੁੱਪ ਵੱਲੋਂ।
ਬਹੁਤ ਵਧੀਆ ਗੱਲ ਹੈ ਬਾਈ, ਇਸ ਨਾਲ ਹੋਰ ਜ਼ਿਆਦਾ ਉਤਸ਼ਾਹਤ ਵਧੂਗੀ ਅਤੇ ਹੋਰ ਨੌਜਵਾਨ ਮੁੰਡੇ ਇਸ ਧੰਦੇ ਨਾਲ ਜੁੜਨਗੇ। ਅਤੇ ਹਾਂਜੀ, ਲੈ ਦੱਸੋ ਜੀ, ਕੀ ਕਹਿਣਾ ਚਾਹੋਗੇ?
ਇਹ ਸੁਖਤਾਰ ਸਿੰਘ।
ਹਾਂਜੀ, ਸੁਖਤਾਰ ਸਿੰਘ ਜੀ।
ਬਾਈ ਜੀ, ਸਾਨੂੰ ਬਹੁਤ ਮਾਣ ਵਾਲੀ ਗੱਲ ਹੈ ਬਾਈ, ਧ ਧਨੌਲੇ 'ਤੇ ਦੁੱਧ ਚਵਾਈ ਮੁਕਾਬਲੇ 'ਚ ਸੈਕਿੰਡ ਪੋਜੀਸ਼ਨ ਲੈਤੀ ਹੈ। ਅਸੀਂ ਅੱਗੇ ਤੋਂ ਵੀ ਆਸ ਕਰਦੇ ਹਾਂ, ਪਿੰਡ ਦਾ ਕੋਈ ਵੀ ਨੌਜਵਾਨ ਚੰਗੇ ਜਾਨਵਰ ਪਾਲਦਾ ਤਾਂ ਅਸੀਂ ਇਸੇ ਤਰ੍ਹਾਂ ਮਾਨ ਸਨਮਾਨ ਕਰਾਂਗੇ। ਇੱਕ ਤਾਂ ਇਹਦੇ ਨਾਲ ਪਿੰਡ ਦਾ ਨਾਂ ਉੱਚਾ ਹੋਇਆ, ਇੱਕ ਨੌਜਵਾਨ ਪੀੜ੍ਹੀ 'ਚ ਰੁਚੀ ਪੈਦਾ ਹੋ ਗਈ ਤਾਂ ਕਿ ਵੀ ਆਪਾਂ ਚੰਗੇ ਜਾਨਵਰ ਰੱਖੀਏ ਅਤੇ ਇੱਕ ਬਰੀਡ ਦੇ ਕੰਮ ਕਰੀਏ।
ਹਾਂਜੀ ਹਾਂਜੀ,
ਤਾਂ ਜਿਵੇਂ ਇਹ ਮੁੰਡਾ ਬਰੀਡ ਦੇ ਕੰਮ ਕਰ ਰਿਹਾ, ਸਾਨੂੰ ਆਉਣ ਵਾਲੇ ਟਾਈਮ 'ਚ ਅੱਗੇ ਆਸ ਹੈ ਕਿ ਵੀ ਮੁ ਨਵੇਂ ਮੁੰਡੇ ਇਸ ਪਾਸੇ ਜੁੜਨ ਤਾਂ ਕਿ ਆਪਣਾ ਧੰਦੇ ਨੂੰ ਆਪਾਂ ਪ੍ਰਫੁੱਲਤ ਕਰੀਏ ਅਤੇ ਆਉਣ ਵਾਲੀ ਪੀੜ੍ਹੀ, ਆਪਣਾ ਪਰਿਵਾਰ ਕਾਮਯਾਬ ਹੋਵੇ ਅਤੇ ਅੱਗੇ ਪਿੰਡ ਦਾ ਨਾਂ ਉੱਚਾ ਹੋਵੇ। ਧੰਨਵਾਦ।
ਨਾਮ ਉੱਚਾ ਹੋਵੇ। ਠੀਕ ਹੈ ਜੀ। ਅਤੇ ਹਾਂਜੀ, ਹੋਰ ਕੋਈ ਕਹਿਣਾ ਚਾਹੁੰਦਾ ਹੋਵੇ? ਹਾਂ ਬਾਈ।
ਨਾ ਮੈਂ ਨਹੀਂ ਜਾਂਦਾ, ਸਾਰਾ ਹੋ ਗਿਆ ਸੰਭਲਾ ਕਹਿ ਦੇ।
ਹਾਂ ਬਾਈ, ਹਾਂ ਤੂੰ ਬੋਲ ਦੇ,
ਮੈਂ ਕੀ ਕੀ ਬੋਲਾ?
ਨਹੀਂ ਨਹੀਂ ਬਸ ਵੀਰੇ।
ਬੋਲ ਕੁਛ ਤਾਂ ਬੋਲ।
ਧੰਨਵਾਦ
ਨਹੀਂ ਨਹੀਂ ਬਸ।
ਮੈਂ ਬੋਲਦਾ
ਕਰਦੇ, ਧੰਨਵਾਦ ਕਰਦੇ, ਠੀਕ ਹੈ।
ਧੰਨਵਾਦ ਬਾਈ ਸਾਰੇ ਗਰੁੱਪ ਵਾਲਿਆਂ ਦਾ ਜਿਹੜੇ ਨੇ ਮਾਨ
ਮੈਂ ਬੋਲੇ ਇੱਧਰ ਕਰਦੇ ਫਿਕਰ।
ਲੈ ਮੈਂ ਬੋਲਦਾ ਬਾਈ ਯਾਰ।
ਸਨਮਾਨ ਕਰਿਆ ਬਾਈ ਦਾ।
ਹਾਂ ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਬਾਈ ਕਹਿਣਾ ਚਾਹੁੰਦੇ ਹਾਂ, ਜੇ ਕੋਈ ਵੀ ਭਰਾ ਵੀਹ ਪਲੱਸ ਮੱਝ ਦੀ ਚੁਆਈ ਕਰਾਉਂਦਾ, ਆਪਾਂ ਉਹਦਾ ਵਿਸ਼ੇਸ਼ ਸਨਮਾਨਿਤ ਕਰਾਂਗੇ ਗਰੁੱਪ ਵੱਲੋਂ।
ਠੀਕ ਹੈ ਜੀ।
ਤੇ ਮੇਲਾ ਜਿੱਤ ਗਏ
ਹਾਂ, ਪਿੰਡ 'ਚ ਕੋਈ ਵੀ ਹੋਵੇ। ਤੇ ਬਾਕੀ ਇਹ ਸਨਮਾਨਿਤ ਕੀਤਾ, ਸਾਡਾ ਭਰਾ ਬਹੁਤ ਮਿਹਨਤ ਕਰ ਰਿਹਾ ਤੇ ਸੈਕਿੰਡ ਪੋਜੀਸ਼ਨ ਕੀਤੀ ਹੈ ਤੇ ਲਾਈਵ ਝੋਟੀ ਸੋਲਾਂ ਕਿਲੋ ਪੰਜ ਸੌ ਚਾਲੀ ਗ੍ਰਾਮ ਕੁਛ ਕੱਢਿਆ ਦੁੱਧ ਤੇ ਮੇਲੇ ਤੇ ਆਪਣਾ ਪੰਦਰਾਂ ਕੁਛ ਕੱਢਿਆ ਤੇ ਸਾਨੂੰ ਬਹੁਤ ਮਾਣ ਵਾਲੀ ਗੱਲ ਹੈ ਇਸ ਤੇ।
ਹੂੰ, ਠੀਕ ਹੈ ਜੀ, ਠੀਕ ਹੈ,
ਹਾਂ, ਆਉਣ ਵਾਲੇ ਟਾਈਮ 'ਚ ਅਸੀਂ ਹੋਰ ਵੀ ਬਹੁਤ ਉਹ ਕਰਨਾ ਪਸ਼ੂਆਂ ਬਾਰੇ।
ਉਮੀਦ ਕਰਾਂਗੇ। ਠੀਕ ਹੈ ਜੀ, ਠੀਕ ਹੈ ਜੀ। ਭਰਾ ਤੇ ਹੋਰ ਬਹੁਤ ਜ਼ਿਆਦਾ ਉਮੀਦ ਕਰਦੇ ਨੇ। ਹਾਂਜੀ ਬਾਈ, ਕੁਛ ਕਹਿਣਾ ਚਾਹੋਗੇ?
ਵੀ। ਧੰਨਵਾਦ ਜੀ।
ਠੀਕ ਹੈ ਜੀ। ਹੋਰ ਬਾਈ?
ਡਾਕਟਰ ਸਾਹਿਬ, ਤੁਸੀਂ ਤੁਸੀਂ ਵੀ ਕਰਦੇ, ਮੈਨੂੰ ਫੜਾ ਦਿਓ।
ਹਾਂ ਹਾਂ, ਲੈ ਆ ਜਾਓ।
ਬੋਲੇ ਬੱਬੂ।
ਡਾਕਟਰ ਵਿਕਰਮ ਵੀ ਕਰ ਰਹੇ ਨੇ ਸਨਮਾਨਿਤ।
ਮੈਂ ਪਿੰਦਰਾ ਲਿਆ, ਪਿੰਦਰਾ ਲਿਆ ਉਹ ਆ ਪਿੰਦਰ ਲੱਗਾ ਆ ਸੁਖਵੀਰ ਢਾਂਡੇ
ਤੇ ਫੋਟੋ ਵੀ ਕਰੂਗਾ ਵਿੱਚ ਨਾਲ ਹੀ।
ਡਾਕਟਰ ਡਾਕਟਰ ਬਿੱਕਰ ਜੀ ਕੁਲਰੀਆਂ ਤੋਂ, ਜੋ ਕਿ ਬਾਈ ਜੀ ਦਾ ਸਨਮਾਨ ਕਰ ਰਹੇ ਨੇ। ਅਸੀਂ ਡਾਕਟਰ ਸਾਹਿਬ ਦਾ ਬਹੁਤ ਤਹਿ ਦਿਲੋਂ ਧੰਨਵਾਦ। ਡਾਕਟਰ ਸਾਹਿਬ ਜੀ, ਜਦੋਂ ਵੀ ਪਿੰਡ ਦਾ ਕੋਈ ਨੌਜਵਾਨ ਅੱਗੇ ਦੁੱਧ ਚਵਾਈ ਜਾਂ ਵੈਸੇ ਹੀ ਮਨ ਆਪਣਾ ਇਨਾਮ ਜਿੱਤ ਕੇ ਆਉਂਦਾ ਤਾਂ ਹਰ ਟਾਈਮ ਸਾ ਡਾਕਟਰ ਸਾਹਿਬ ਸਾਡੇ ਨਾਲ ਰਹਿੰਦੇ ਨੇ। ਅਸੀਂ ਡਾਕਟਰ ਸਾਹਿਬ ਦਾ ਪਿੰਡ ਵੱਲੋਂ, ਗਰੁੱਪ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਕਿ ਹਰ ਸਮੇਂ ਸਾਡੇ ਨਾਲ ਪਹੁੰਚਦੇ ਨੇ। ਧੰਨਵਾਦ।
ਠੀਕ ਹੈ।
ਲਓ ਜੀ, ਬਾਈ ਦਾ ਸਾਥ ਦੇਣ ਵਾਲੇ ਮੇਲੇ 'ਚ ਜਸਵਿੰਦਰ ਸਿੰਘ ਖੋਖਰ ਵੱਲੋਂ ਵੀ ਬਾਈ ਨੂੰ ਅ, ਟਰਾਫੀ ਦੇ ਕੇ ਸਨਮਾਨ ਕਰਿਆ ਗਿਆ, ਜਸਵਿੰਦਰ ਸਿੰਘ ਖੋਖਰ। ਤੇ ਠੀਕ ਹੈ ਜੀ, ਸਟਾਪ ਕਰਕੇ ਖੜੇ, ਦੁਬਾਰਾ ਆਈ ਖੜੇ, ਇੱਕ ਮਿੰਟ ਖੜੀ ਆਸ ਮੈਂ ਸਟਾਪ ਇੱਥੋਂ ਚੱਲ ਪਈ।
ਅੱਛਾ, ਸਟਾਪ ਹੋ ਗਈ ਦੀ, ਹੁਣ ਹੋ ਗਈ।
ਤੇ ਖੜੇ ਖੜੇ ਇਹ।
ਡਾਕਟਰ ਬਿਕਰ ਸਿੰਘ ਜੀ ਕੂਲਰੀਆਂ ਦਾ ਵਿਸ਼ੇਸ਼ ਸਨਮਾਨ ਜਸਵਿੰਦਰ ਸਿੰਘ ਜੀ ਖੋਖਰ, ਜੋ ਕਿ ਪੀ ਡੀ ਐਫ ਧਨੌਲਾ ਤੋਂ ਸੈਕਿੰਡ ਪੋਜੀਸ਼ਨ ਲੈ ਕੇ ਝੋਟੀ ਆਈ ਹੈ, ਉਹਨਾਂ ਵੱਲੋਂ ਡਾਕਟਰ ਬਿਕਰ ਸਿੰਘ ਜੀ ਦਾ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ ਹੈ। ਡਾਕਟਰ ਸਾਹਿਬ ਨੇ ਸਮੇਂ-ਸਮੇਂ ਸਿਰ 'ਤੇ ਪਿੰਡ ਆ ਕੇ ਵੀ ਇਹਨਾਂ ਨੂੰ ਗਾਈਡਲਾਈਨ ਗਾਈਡਲਾਈਨਸ ਦਿੰਦੇ ਰਹੇ ਅਤੇ ਉੱਥੇ ਜਾ ਕੇ ਵੀ ਜੋ ਵੀ ਜਾਣਕਾਰੀ ਤੀ ਕੋਈ ਦਵਾਈ ਬੂਟੀ ਬਾਰੇ ਜਾਂ ਆਪਣਾ ਖੁਰਾਕ ਸੰਬੰਧੀ, ਡਾਕਟਰ ਸਾਹਿਬ ਜਾ ਕੇ ਵੀ ਉੱਥੇ ਧਨੌਲੇ ਮੇਲੇ 'ਤੇ ਬਾਈ ਨੂੰ ਜਾਣਕਾਰੀ ਦਿੰਦੇ ਰਹੇ ਅਤੇ ਨਾਲ ਹੀ ਇੱਕ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ। ਅਸੀਂ ਡਾਕਟਰ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਗਰੁੱਪ ਵੱਲੋਂ। ਧੰਨਵਾਦ ਜੀ।
ਪਿੰਡ ਵਾਲਿਆਂ ਵੱਲੋਂ ਬਈ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ ਤੇ ਬਾਈ ਨੂੰ ਨਗਦ ਰਾਸ਼ੀ ਨਾਲ ਤੇ ਟਰਾਫੀਆਂ ਕੱਪਾਂ ਨਾਲ ਸਨਮਾਨ ਕੀਤਾ ਗਿਆ ਬਾਈ ਨੂੰ। ਬਹੁਤ ਵੱਡਾ ਉਪਰਾਲਾ ਹੈ ਪਿੰਡ ਵਾਲਿਆਂ ਵੱਲੋਂ।
ਝੋਟੀ ਆ ਮੂੰਹ ਆਣ ਦੇ ਮੜਾ ਫੇਰ।
ਇਹ ਬਾਈ ਦਾ ਪਰਿਵਾਰ ਹੈ ਜੀ ਤੇ ਬਾਈ ਦੇ ਰਿਸ਼ਤੇਦਾਰ ਜੀ,
ਬਸ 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 ਵਿੱਚ
ਬਾਈ ਦਾ ਪੂਰਾ ਪਰਿਵਾਰ ਤੇ ਬਾਈ ਲਈ ਪਹੁੰਚੇ ਨੇ।
ਇੱਧਰ ਦੇਖ ਪਿੱਛੇ ਤੋਂ।
ਦੇਖੋ ਬਈ, ਇਹ ਸਾਰੇ ਪਰਿਵਾਰ ਦੀ ਮਿਹਨਤ ਹੈ ਜਿਨ੍ਹਾਂ ਨੇ ਬਾਈ ਨੂੰ ਇੰਨੀ ਦੂਰ ਤੱਕ ਲੈ ਕੇ ਗਏ। ਇਸ ਪਰਿਵਾਰ ਦੀ ਪੂਰੀ ਮਿਹਨਤ ਹੈ ਜੀ। ਠੀਕ ਹੈ ਜੀ। ਹਾਂਜੀ ਬਾਈ, ਕੀ ਕਹਿਣਾ ਚਾਹੋਗੇ?
ਬਈ ਇਹ ਜਿਹੜੀ ਤਿਆਰੀ ਹੋਈ ਸੀ, ਮੈਨੂੰ ਲੱਗਦਾ ਸਡਨ ਤਿਆਰੀ ਹੋਈ ਸੀ। ਬਾਈ ਨੂੰ ਕਾਲ ਆਈ ਸੀ ਸ਼ਾਇਦ ਕਿਸੇ ਵੱਲੋਂ, ਜੋ ਬਾਈ ਨੂੰ ਇੰਨੀ ਤਿਆਰੀ ਨਹੀਂ ਤੀ।
ਹਾਂ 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 ਹਾਂ
ਜੇ ਕਿਤੇ ਵਧੀਆ ਤਿਆਰੀ ਨਾਲ ਜਾਂਦਾ, ਮੈਨੂੰ ਲੱਗਦਾ ਪਹਿਲਾ ਹੁੰਦਾ। ਜਿਵੇਂ ਉੱਥੇ ਤਕੜੀ ਬਰੀਡ ਵਾਲੇ ਬੰਦੇ ਆਏ ਸੀਗੇ, ਉਹਨਾਂ ਨੂੰ ਜਿਵੇਂ ਇਹਨੇ ਵਧੀਆ ਟੱਕਰ ਦਿੱਤੀ ਹੈਗੀ।
ਹਾਂ ਬਿਲਕੁਲ ਜੀ। ਹਾਂਜੀ ਹਾਂ।
ਉਸ ਤੋਂ ਵੱਡਾ ਧੰਨਵਾਦ ਬਾਈ ਪਿੰਡ ਵਾਲਿਆਂ ਦਾ ਜਿਹੜਾ ਇੰਨੀ ਸਪੋਰਟ ਕਰ ਰਹੇ ਨੇ।
ਠੀਕ ਹੈ ਸਰ, ਓਕੇ ਜੀ।
ਧੰਨਵਾਦ ਬਾਈ।
ਹੋਰ ਬੋਲੋਗੇ ਬਾਈ? ਠੀਕ ਹੈ ਜੀ। ਤੇ ਧੰਨਵਾਦ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।